ਪਠੰਡਾ ਦੀ ਪਵਿੱਤਰ ਧਰਤੀ ਤੇ ਆਰਟ ਆਫ ਲੀਵਿੰਗ ਵੱਲੋਂ 20 ਫਰਵਰੀ ਨੂੰ ਉਮੰਗ ਪ੍ਰੋਗਰਾਮ ਹੋ ਰਿਹਾ ਹੈ ਜਿਸ ਦੇ ਅੱਜ ਪ੍ਰਬੰਧਕ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਇਹਦੇ ਪ੍ਰੋਗਰਾਮ ਦੀ ਸਾਰੀ ਜਾਣਕਾਰੀ ਦੇ ਰਹੇ ਨੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਨੇ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦਾ ਲਾਭ ਲਿਆ ਜਾਵੇ ਆਈ ਐਮ ਬਬੀਤਾ ਅਸੀਂ ਬਠਿੰਡੇ ਤੋਂ ਬੋਲ ਰਹੇ ਹਾਂ ਆਪਣੀ ਧਰਤੀ ਤੇ ਸ੍ਰੀ ਸ਼੍ਰੀ ਰਵੀਸ਼ੰਕਰ ਜੀ ਆ ਰਹੇ ਹੈ ਜੋ ਕਿ ਆਟੋ ਫੀ ਲਿਵਿੰਗ ਦੇ ਫਾਊਂਡਰ ਹਨ ਉਹ ਬਠਿੰਡੇ ਵਿੱਚ 2019 ਤੋਂ ਬਾਅਦ 2025 ਵਿੱਚ ਆ ਰਹੇ ਹਨ ਉਹਨਾਂ ਦੀ ਮੈਡੀਟੇਸ਼ਨ ਹੋਏਗੀ ਤੇ ਸਤਸੰਗ ਹੋਏਗਾ ਸਭ ਮਾਗੇ ਜਰੂਰ ਪਹੁੰਚਣਾ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਠਿੰਡਾ ਦੀ ਪਵਿੱਤਰ ਧਰਤੀ ਤੇ ਆਪਣੇ ਗੁਰੂਆਂ ਦੀ ਧਰਤੀ ਤੇ ਸ੍ਰੀ ਸ਼੍ਰੀ ਰਵੀਸ਼ੰਕਰ ਜੀ ਆ ਰਹੇ ਨੇ ਜਿਹੜੇ ਆਰਟੋ ਲੀਵਿੰਗ ਦੇ ਸੰਸਥਾਪਕ ਨੇ ਉਹ 6 ਸਾਲਾਂ ਬਾਅਦ ਉਹਨਾਂ ਦੀ ਵਿਜ਼ਿਟ ਹੋ ਰਹੀ ਹੈ ਐਸ ਲਈ ਹੁਮ ਹਮਾ ਕੇ ਪਹੁੰਚੋ ਜਿਸ ਸਤਸੰਗ ਹੋਏਗਾ ਗਿਆਨ ਤੇ ਅੰਧਿਆ ਗੱਲਾਂ ਹੋਣਗੀਆਂ ਤੇ ਜਿਹੜਾ ਅੱਜ ਮੈਡੀਟੇਸ਼ਨਸ ਲੋੜ ਦੀ ਜ਼ਰੂਰਤ ਹੈ ਜਿਹੜੀ ਉਹ ਆਪ ਜਿੰਨੇ ਜਿਹੜੇ ਉਹ ਆਪ ਕਰਵਾਉਂਦੇ ਨੇ ਜਿਹੜੇ ਕਰਵਾ ਉਹ ਆਪ ਆ ਰਹੇ ਨੇ ਇੱਥੇ ਉਹ ਰਿੰਦਾ ਦੀ ਧਰਤੀ ਐਸ ਲਈ ਹੁਮ ਹਮਾ ਕੇ ਪਹੁੰਚੋ ਔਰ ਆਪਣੇ ਮਨ ਨੂੰ ਤੁਸੀਂ ਪਵਿੱਤਰ ਕਰੋ ਜਿੰਨਾ ਕਰ ਸਕਦੇ ਹੋ ਹਾਂ ਜਰ ਕੀ ਹੋ ਰਿਹਾ ਹੈ ਮੇਰਾ ਨਾਮ ਨਰੇਂਦਰ ਸਾਰਿਆਂ ਨੇ ਯਾਦ ਰੱਖਣਾ ਹੈ 2 ਫਰਵਰੀ ਇਨ ਵੀਰਵਾਰ ਮਹਾ ਸత్సੰਗ ਨਾਮ ਅਮੰਗ ਸਪੋਰਟ ਸਟੇਡੀਅਮ ਬਠਿੰਡਾ ਰਾਈਟ ਕੈਨਲ ਦੇ ਮੇਰਾ ਨਾਮ ਪ੍ਰਵੀਨ ਕੁਮਾਰ ਜਿਹੜਾ ਪ੍ਰੋਗਰਾਮ ਹੋ ਰਿਹਾ ਉਹਦੇ ਬਾਰੇ ਜਾਣਕਾਰੀ ਹਾਂਜੀ ਆਪਣੇ 20 20 ਫਰਵਰੀ ਦਿਨ ਵੀਰਵਾਰ ਨੂੰ ਸ਼ਾਮ ਨੂੰ 5 ਤੋਂ 8 ਵੇ ਸਪੋਰਟ ਸਟੇਡੀਅਮ ਬਠਿੰਡਾ ਵਿਕੇ ਆਰਟ ਆਫ ਲੀਵਿੰਗ ਦੇ ਸੰਸਥਾਪਕ ਗੁਰੂਦੇਵ ਜੀ ਸ਼੍ਰੀ ਰਵੀ ਸ਼ੰਕਰ ਜੀ ਆ ਰਹੇ ਹਨ ਤਾ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਿਆਂ ਕਿ ਇੱਥੇ ਵੱਧ ਤੋਂ ਵੱਧ ਲੋਕ ਪਹੁੰਚੋ ਅਤੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਹਮ ਹੋ ਆ ਕੇ ਪਹੁੰਚੋ ਇੱਥੇ ਮੈਡੀਟੇਸ਼ਨ ਕਰਵਾਈ ਜਾਏਗੀ ਸਤਸੰਗ ਹੋਏਗਾ ਅਤੇ ਅਟੁੱਟ ਲੰਗਰ ਵਰਤੇਗਾ ਧੰਨਵਾਦ ਅੱਲਾਵਾਦ ਮੈਡਮ ਇਹ ਪ੍ਰੋਗਰਾਮ ਕੀ ਪਹਿਲੀ ਵਾਰ ਹੋ ਰਿਹਾ ਹੈ ਨਹੀਂ ਜੀ ਪਹਿਲਾਂ 2019 ਚ ਹੋਇਆ ਸੀ ਹੁਣ ਆਪਾਂ ਨੂੰ ਦੁਬਾਰਾ ਮੌਕਾ ਮਿਲਿਆ ਬਹੁਤ ਮੁਸ਼ਕਿਲ ਨਾਲ ਮੌਕਾ ਮਿਲਿਆ ਸਾਰੇ ਪੰਜਾਬ ਵਲੇ ਬਾਲੇਸ ਨੂੰ ਦਰਸ ਰਿਹਾ ਹੈ ਮੌਕੇ ਨੂੰ ਤੇ ਆਪਾਂ ਨੂੰ ਦੁਬਾਰਾ ਆ ਰਹੇ ਹੈ ਗੁਰੂ ਜੀ 2025 ਕਿੰਨੀ ਕਿ ਸੰਗਤਾਂ ਹੁੰਦਾ ਸੁਭਾਵਨਾ ਹੈ ਜੀ 40000 ਦੇ ਕਰੀਬ ਲੋਕਾਂ ਦੇ ਆਉਣ ਦੀ ਸਭਾਵਨਾ ਹੈ ਤਾਂ ਗੱਲ ਕਰੀ ਹਰ ਆਦਮੀ ਅੱਜ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਹਾਂਜੀ ਉਹਦੀ ਸਮੱਸਿਆ ਦਾ ਹੱਲ ਹੋ ਜਾਏਗਾ ਮੈਲਟੀਸ਼ਨ ਕਰਵਾਈ ਜਾਏਗੀ ਤੇ satsang ਹੋਏਗਾ ਤੁਸੀਂ ਖੁਦ ਕਿੰਨੀ ਦੇਰ ਤੋਂ ਜੁੜੇ ਹੋ ਇਸ ਮਿਸ਼ਨ ਨਾਲ ਅਸੀਂ 2 ਸਾਲ ਤੋਂ ਜੁੜੇ ਹਾਂ ਤਾਂ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਸੀਂ ਖੁਦ ਨੂੰ ਥੋੜੀ ਬਹੁਤ ਹੀ ਵਧੀਆ એનર્ਜੀ ਲੈਵਲ ਬਹੁਤ ਹਾਈ ਰਹਿੰਦਾ ਹੈ ਇਹਦੇ ਨਾਲ